ਸਤਿ ਸ੍ਰੀ ਅਕਾਲ ਜੀ। ਕਾਫੀ ਮਿੱਤਰਾਂ ਦਾ ਸਵਾਲ ਕੁਝ ਇਸ ਕਿਸਮ ਦਾ ਸੀਗਾ ਵੀ ਜੇ ਸਾਨੂੰ ਪਹਿਲੇ ਤੋਂ ਸਾਰਾ ਕੁਝ ਪਤਾ ਹੈ, ਫਿਰ ਵੀ ਲਿਖਣਾ ਜ਼ਰੂਰੀ ਹੈ। ਔਰ ਅਸੀਂ ਥੋੜ੍ਹਾ ਪਿਛਲੀ ਇੱਕ ਵੀਡੀਓ 'ਚ ਗੱਲ ਕਰੀ ਸੀਗੀ, ਪਛਾਣ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਡੇ ਨਾਲ ਤੁਹਾਡੇ 'ਚ ਪਰਿਵਰਤਨ ਕਰਦੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਫਰਕ ਪਾਉਂਦੀ ਹੈ, ਕਿਉਂ ਇਹ ਜ਼ਰੂਰੀ ਹੈ। ਅਤੇ ਅੱਜ ਅਸੀਂ ਥੋੜ੍ਹਾ ਹੋਰ ਡਿਟੇਲ ਨਾਲ ਜਾਣ ਲੈਂਦੇ ਹਾਂ ਇਹਦੇ ਬਾਰੇ 'ਚ। ਪਛਾਣ ਦਾ 3 ਮਹੀਨੇ ਲਿਖਣਾ। ਤੁਸੀਂ ਜਦੋਂ ਵੀ ਕਦੇ ਲਿਖਣਾ ਪੜ੍ਹਨਾ ਸਿੱਖਦੇ ਹੋ, ਫਿਰ ਜਦੋਂ ਕਦੇ ਉਹਦਾ ਕੋਈ ਹਿਸਾਬ ਕਿਤਾਬ ਤੁਸੀਂ ਕਰਨਾ ਹੁੰਦਾ ਅਤੇ ਫਿਰ ਉਹਨੂੰ ਲਿਖਦੇ ਹੋ। ਅੱਜ ਦੇ ਸਮੇਂ ਦੇ ਹਿਸਾਬ ਨਾਲ ਇਹ ਚੀਜ਼ ਸਾਡੇ ਆਪਣੇ ਆਪ 'ਤੇ ਵੀ ਲਾਗੂ ਹੁੰਦੀ ਹੈ। ਜੇ ਅਸੀਂ ਆਪਣੇ ਬਾਰੇ ਕੁਛ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸਾਨੂੰ ਆਪਣੇ ਬਾਰੇ ਕੁਛ ਲਿਖਣਾ ਪਏਗਾ, ਕੁਛ ਐਸੀਆਂ ਚੀਜ਼ਾਂ ਜਿਹੜੀਆਂ ਸਾਨੂੰ ਨੋਟ ਕਰਨੀਆਂ ਪੈਣਗੀਆਂ। ਔਰ ਇੱਥੇ ਹੋਰ ਵੀ ਇਹਦਾ ਇੱਕ ਕਾਰਨ ਹੈਗਾ, ਸਾਡੇ ਸਰੀਰਕ ਤੌਰ 'ਤੇ ਸਰੀਰ ਸਾਡਾ ਪੰਜ ਤੱਤਾਂ ਨਾਲ ਚੱਲਦਾ ਔਰ ਬੜੀ ਤਰ੍ਹਾਂ ਦੀ ਐਕਸਰਸਾਈਜ਼ ਨੇ, ਬੜੀ ਤਰ੍ਹਾਂ ਦੇ ਸਾਨੂੰ ਯੋਗ, ਬੜੀਆਂ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਦੱਸੀਆਂ ਜਾਂਦੀਆਂ ਨੇ ਜਾਂ ਸਾਨੂੰ ਆਮ ਪਤਾ ਲੱਗ ਜਾਂਦੀਆਂ ਨੇ ਵੀ ਸਾਡਾ ਜਿਹੜਾ ਸਰੀਰ ਹੈ ਕਿਵੇਂ ਸੈੱਟ ਰਹੇਗਾ, ਕਿਹੜੀ ਚੀਜ਼ ਜੇ ਸਾਡੇ 'ਚ ਵੱਧ ਘੱਟ ਹੈ। ਅੱਜ ਵਿਗਿਆਨ ਕੋਲ ਹਰ ਚੀਜ਼ ਦਾ ਉਪਾਅ ਹੈ, ਉਹ ਤੁਹਾਨੂੰ ਬੜੀ ਆਸਾਨੀ ਨਾਲ ਦੱਸ ਦਿੰਦੀ ਹੈ ਕਿਹੜੀ ਚੀਜ਼ ਤੁਹਾਡੇ 'ਚ ਵੱਧ ਹੈ, ਕਿਹੜੀ ਚੀਜ਼ ਤੁਹਾਡੇ 'ਚ ਘੱਟ ਹੈ। ਪਰ ਉਹਦਾ ਜਿਹੜਾ ਮਾਪਦੰਡ ਹੈ ਉਹ ਤੁਹਾਨੂੰ ਕੁਝ ਪਰਹੇਜ਼ ਵੱਲ ਵੀ ਇਸ਼ਾਰਾ ਕਰਦਾ, ਤੁਸੀਂ ਆਪਣਾ ਬਚਾਅ ਕਰ ਲੈਂਦੇ ਹੋ। ਸ਼ੂਗਰ ਵਾਲਾ ਬੰਦਾ ਮਿੱਠਾ ਨਹੀਂ ਖਾਂਦਾ, BP ਵਾਲਾ ਬੰਦਾ ਨਮਕ ਨਹੀਂ ਖਾਂਦਾ। ਹੁਣ ਮਸਲਾ ਇਹ ਆ ਵੀ ਜੇ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਸਾਡਾ ਮਨ ਚੱਲਦਾ, ਪਹਿਲੀ ਗੱਲ ਤਾਂ ਸਾਨੂੰ ਸਹੀ ਸਹੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਵੀ ਕਿਹੜਾ ਵਿਕਾਰ ਸਾਡੇ 'ਤੇ ਕਿਸ ਤਰ੍ਹਾਂ ਔਰ ਕਿਸ ਟਾਈਮ ਹੈਵੀ ਹੁੰਦਾ, ਅਸੀਂ ਉਸ ਤੋਂ ਬਚਣਾ ਕਿੱਦਾਂ। ਔਰ ਜੇ ਸਾਨੂੰ ਉਹਦੀ ਜਾਣਕਾਰੀ ਨਹੀਂ ਹੈ, ਉਹਦਾ ਪਤਾ ਹੀ ਨਹੀਂ ਹੈ, ਤਾਂ ਫਿਰ ਮੈਨੂੰ ਲੱਗਦਾ ਸਾਡਾ ਬਚਣਾ ਵੀ ਲਗਭਗ ਅਸੰਭਵ ਹੈ, ਅਸੀਂ ਕਹੀ ਜੋ ਮਰਜ਼ੀ ਜਾਈਏ, ਕਿਉਂਕਿ ਅਸੀਂ ਕਦੇ ਇਹ ਚੀਜ਼ ਸੋਚੀ ਨਹੀਂ ਕਿ ਇਹਨਾਂ ਚੀਜ਼ਾਂ ਨੂੰ ਮਾਪਿਆ ਜਾ ਸਕਦਾ, ਇਹਨਾਂ ਚੀਜ਼ਾਂ ਨੂੰ ਦੇਖਿਆ ਜਾ ਸਕਦਾ। ਜਿਸ ਤਰ੍ਹਾਂ ਪਿਛਲੀ ਵਾਰ ਅਸੀਂ ਗੱਲ ਕਰੀ ਸੀ, ਸੂਰਜ ਨਾਲ ਸਰੀਰ ਦਾ ਸਿੱਧਾ ਸਿੱਧਾ ਸੰਬੰਧ ਹੈ। ਸੂਰਜ 'ਤੇ ਕੋਈ ਵੀ ਜਿਹੜੀ ਹਲਚਲ ਹੁੰਦੀ ਹੈ ਉਹ ਸਾਰੇ ਪ੍ਰਿਥਵੀ ਦੇ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ। ਇਸ ਤਰ੍ਹਾਂ ਹੀ ਚੰਨ ਸਾਡੇ ਮਨ ਦਾ ਕਾਰਕ ਹੈ।
ਚੰਨ ਦੀਆਂ ਜਿਹੜੀਆਂ ਡੇਟਾਂ ਨੇ, ਜਿਸ ਤਰ੍ਹਾਂ ਸੂਰਜ ਔਰ ਮੌਸਮ ਦੇ ਹਿਸਾਬ ਨਾਲ ਕਿਤੇ ਗਰਮੀ ਵੱਧ ਗਈ, ਜੂਨ ਜੁਲਾਈ ਦਾ ਮਹੀਨਾ, ਸਾਨੂੰ ਵੀ ਪਤਾ ਅਸੀਂ ਗਰਮ ਚੀਜ਼ਾਂ ਨਹੀਂ ਖਾਣੀਆਂ ਕਿ ਉਹਨਾਂ ਨਾਲ ਬੜੀ ਤਰ੍ਹਾਂ ਦਾ ਜਿਹੜਾ ਸਰੀਰਕ ਅਪਸੈਟਿੰਗ ਪੈਦਾ ਹੋਏਗੀ, ਸਾਡੀ ਤੰਦਰੁਸਤੀ ਨੂੰ ਨੁਕਸਾਨ ਹੋਏਗਾ। ਜੇ ਐਸੇ ਤਰ੍ਹਾਂ ਅਸੀਂ ਚੰਨ ਦੀਆਂ ਡੇਟਾਂ ਨਾਲ ਕੁਛ ਚੀਜ਼ਾਂ ਮਾਪ ਲੈਂਦੇ ਹਾਂ, ਕੁਛ ਚੀਜ਼ਾਂ ਸਾਨੂੰ ਪਤਾ ਹੁੰਦੀਆਂ ਨੇ, ਮੇਰੇ ਵਾਸਤੇ ਚੰਨ ਦੀਆਂ ਆਹ ਡੇਟਾਂ ਦੇ ਵਿੱਚ ਹੰਕਾਰ ਮਾੜਾ ਹੈ, ਇਹ ਖਰਾਬ ਕਰੇਗਾ, ਫਿਰ ਉਹਦੇ ਪਰਹੇਜ਼, ਉਹਦੇ ਇਲਾਜ ਲੱਭੇ ਜਾ ਸਕਦੇ ਨੇ ਜੇ ਪਤਾ। ਦੁਨੀਆ 'ਤੇ ਮਨ ਨੂੰ ਸਮਝਾਉਣ ਵਾਸਤੇ ਬੜੀ ਤਰ੍ਹਾਂ ਦੀਆਂ ਐਕਸਰਸਾਈਜ਼ ਨੇ, ਬੜੀ ਤਰ੍ਹਾਂ ਦੇ meditation ਨੇ, ਅਸੀਂ ਵੀ ਕਰਦੇ ਹਾਂ ਔਰ ਕੋਈ ਹਰਜ ਨਹੀਂ, ਅੱਛੀ ਗੱਲ ਹੈ। ਪਰ ਕਈ ਵਾਰ ਜਦੋਂ ਤੁਸੀਂ ਬਿਲਕੁਲ ਉਲਟ ਸਥਿਤੀ ਵਾਲਾ ਕੋਈ meditation ਕਰਦੇ ਹੋ, ਤੁਹਾਡੀ ਕੋਈ ਐਸੀ ਚੀਜ਼ ਵਧੀ ਹੈ ਜਿਹੜੀ ਜਦੋਂ ਤੁਸੀਂ ਸਾਹ 'ਤੇ ਧਿਆਨ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਡਿਸਟਰਬ ਕਰ ਦੇਗੀ। ਮੈਂ ਬਹੁਤ ਐਸੇ ਕੇਸ ਦੇਖੇ ਆ, ਸੁਣੇ ਆ ਔਰ ਮੈਨੂੰ ਮੌਕਾ ਮਿਲਿਆ ਸ਼ਾਇਦ ਉਹਨਾਂ ਦੀ ਮਦਦ ਕਰਨ ਦਾ। ਕਈ ਵਾਰ ਜ਼ਿਆਦਾ ਮੰਤਰ ਜਪ ਨਾਲ ਸਿਰ 'ਚ ਖੁਸ਼ਕੀ ਹੋ ਜਾਂਦੀ ਹੈ, ਕੰਨਾਂ 'ਚ ਲਗਾਤਾਰ ਐਸੀਆਂ ਆਵਾਜ਼ਾਂ ਆਉਂਦੀਆਂ ਨੇ ਜਿਹਦੇ ਤੋਂ ਬੰਦਾ ਇਰੀਟੇਟ ਹੋਣ ਲੱਗ ਜਾਂਦਾ, ਉਹਨੂੰ ਬੇਚੈਨੀ ਹੋਣ ਲੱਗ ਜਾਂਦੀ ਹੈ। ਇਸ ਕਰਕੇ ਪਹਿਲਾਂ ਮਨ ਨੂੰ ਸਮਝਣਾ ਜ਼ਰੂਰੀ ਹੈ। ਜਿਵੇਂ ਇੱਕ ਤੰਦਰੁਸਤ ਬੰਦਾ ਕਦੇ ਡਾਕਟਰ ਕੋਲ ਨਹੀਂ ਜਾਂਦਾ, ਮਤਲਬ ਪੁੱਛਦਾ ਨਹੀਂ ਕਦੇ ਕੁਛ, ਔਰ ਤੰਦਰੁਸਤ ਬੰਦਾ ਹੀ ਵਧੀਆ ਔਰ ਜ਼ਿਆਦਾ ਹਾਰਡ ਐਕਸਰਸਾਈਜ਼ ਕਰ ਸਕਦਾ। ਉਸੇ ਤਰ੍ਹਾਂ ਇੱਕ ਬੈਲੈਂਸ 'ਚ ਆਇਆ ਮਨ ਹੀ ਜਿਹੜੇ ਜ਼ਿਆਦਾ ਗਹਿਰੇ ਧਿਆਨ ਨੇ ਉਹ ਕਰ ਸਕਦਾ ਜਾਂ ਜ਼ਿਆਦਾ ਦੇਰ ਤੱਕ ਕੋਈ ਧਿਆਨ ਜਾਂ ਜਪ ਕਰ ਸਕਦਾ, ਜਿਹਦਾ ਮਾਨਸਿਕ ਬੈਲੈਂਸ ਸਹੀ ਹੈ, ਜਿਹਦੇ ਇਹ ਵਿਕਾਰ ਸਹੀ ਨੇ। ਮੈਂ ਇਹ ਨਹੀਂ ਕਹਿੰਦਾ ਕਿ ਮਨ ਦੇ ਉੱਪਰ ਕੰਮ ਨਹੀਂ ਹੋਇਆ, ਬਹੁਤ ਜ਼ਿਆਦਾ ਕੰਮ ਹੋਇਆ, ਪਰ ਉਹ ਬੜੇ ਹਾਈ ਲੈਵਲ 'ਤੇ ਆ, ਜ਼ਰੂਰਤ ਗਰਾਊਂਡ ਲੈਵਲ 'ਤੇ ਆ। ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ, ਅਸੀਂ ਇਹਨਾਂ ਚੀਜ਼ਾਂ ਨੂੰ ਮਾਪ ਸਕਦੇ ਹਾਂ।
ਔਰ ਇਹਨਾਂ ਚੀਜ਼ਾਂ ਨੂੰ ਅਸੀਂ ਤੇ ਮਾਪ ਹੀ ਲਵਾਂਗੇ, ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਮੇਰੇ ਬੱਚੇ ਆ, ਮੇਰੇ ਦੋਸਤ ਆ, ਮੇਰੇ ਜਿਹੜੇ ਆਪਣੇ ਭੈਣ ਭਰਾ ਹੈ, ਜੇ ਮੈਨੂੰ ਇੱਕ ਅੱਛੀ ਚੀਜ਼ ਪਤਾ ਲੱਗਦੀ ਹੈ ਤੇ ਇਹ ਇੱਕ ਅੱਛੇ ਤਰੀਕੇ ਨਾਲ ਵਿਕਸਿਤ ਹੋਏਗੀ। ਸਰੀਰ ਦੇ ਤੰਦਰੁਸਤ ਹੋਣ ਬਾਰੇ ਬੜੀ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਪਈ ਹੈ, ਪਰ ਮਨ ਨੂੰ ਤੰਦਰੁਸਤ ਕਰਨ ਵਾਸਤੇ ਕੋਈ ਠੋਸ ਜਿਹੀ ਜਾਣਕਾਰੀ ਮੈਨੂੰ ਲੱਗਦੀ ਨਹੀਂ। ਜੇ ਕਿਤੇ ਹੈ, ਇੱਕ ਬੜੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਬੜੇ ਮਿੱਤਰਾਂ ਨੂੰ ਕਹਿੰਦਾ ਵੀ ਰਹਿੰਦਾ। ਪਾਤਸ਼ਾਹੀ ਦਸਵੀਂ ਨੇ ਬਚਿੱਤਰ ਨਾਟਕ ਇੱਕ, ਮਹਾਰਾਜਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ, ਜਿਨ੍ਹਾਂ ਨੂੰ ਸਾਹਿਬੇ ਕਮਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਉਹਨਾਂ ਦੀ ਇੱਕ ਰਚਨਾ ਹੈ ਬਚਿੱਤਰ ਨਾਟਕ। ਉਹ ਸਾਰੀ ਦੀ ਸਾਰੀ ਮਨ 'ਤੇ ਹੈ। ਮੈਨੂੰ ਲੱਗਦਾ ਜਿੱਥੇ ਸਾਈਕੋਲੋਜੀ ਖੜ੍ਹਦੀ ਹੈ, ਉਹ ਉਸ ਤੋਂ ਬਹੁਤ ਉੱਪਰ ਦੀ ਗੱਲ ਹੈ। ਬੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਛੱਡ ਦਿੱਤੀਆਂ, ਜਾਂ ਸਾਨੂੰ ਆਹ ਲੱਗਦਾ ਵੀ ਇੱਕ ਮਹਿੰਗਾ ਜਿਹੜਾ ਅਦਾਰਾ ਹੈ ਉੱਥੇ ਹੀ ਇੱਕ ਹਾਈ ਲੈਵਲ ਦੀ ਜਿਹੜੀ ਐਜੂਕੇਸ਼ਨ ਹੈ, ਵਿੱਦਿਆ ਮਿਲਦੀ ਹੈ। ਔਰ ਬੜੀਆਂ ਜਿਹੜੀਆਂ ਚੀਜ਼ਾਂ ਸਸਤੀਆਂ ਸੀਗੀਆਂ, ਜਿਹੜੀਆਂ ਚੀਜ਼ਾਂ ਜ਼ਰੂਰੀ ਸੀਗੀਆਂ, ਅਸੀਂ ਉਹ ਛੱਡ ਦਿੱਤੀਆਂ। ਐਸੇ ਕਰਕੇ ਇੰਨੀਆਂ ਜ਼ਿਆਦਾ ਸਹੂਲਤਾਂ ਹੋਣ ਦੇ ਬਾਵਜੂਦ ਵੀ ਇਨਸਾਨ ਹੋਰ ਜ਼ਿਆਦਾ ਬੇਚੈਨ ਹੁੰਦਾ ਜਾ ਰਿਹਾ। ਹਾਲਾਂਕਿ ਹੋਣਾ ਤਾਂ ਉਲਟ ਚਾਹੀਦਾ ਸੀਗਾ ਕਿ ਜਿੰਨੀ ਜ਼ਿਆਦਾ ਸਹੂਲਤ ਸਰੀਰ ਨੂੰ ਮਿਲੀ ਹੈ, ਉਹਦੇ ਹਿਸਾਬ ਨਾਲ ਤਾਂ ਉਹਨੂੰ ਸ਼ਾਂਤ ਹੋਣਾ ਚਾਹੀਦਾ ਸੀਗਾ, ਪਰ ਬਿਨਾਂ ਮਨ ਨੂੰ ਸਮਝੇ ਇਹਨੂੰ ਸਵਸਥ ਨਹੀਂ ਕੀਤਾ ਜਾ ਸਕਦਾ। ਅਸੀਂ ਮਨ 'ਤੇ ਇੱਕ ਪੂਰੀ ਪੂਰੀ ਵੀਡੀਓ ਕਰਾਂਗੇ, ਮਨ ਕਿਸ ਤਰ੍ਹਾਂ ਬਣਦਾ। ਹੁਣ ਇੱਥੇ ਇੱਕ ਚੱਕਰ ਹੋਰ ਵੀ ਹੈ, ਜਦੋਂ ਤੁਸੀਂ ਕੋਈ ਚੀਜ਼ ਵੱਧ ਘੱਟ ਖਾ ਲਈ ਤੇ ਸਰੀਰ ਨੇ ਤੁਹਾਨੂੰ ਉਸੇ ਟਾਈਮ ਦੱਸ ਦੇਣਾ ਕਿ ਤੁਸੀਂ ਜ਼ਿਆਦਾ ਖਾ ਲਿਆ। ਤੁਸੀਂ ਘੱਟ ਖਾਂਦੇ ਹੋ ਤੇ ਕਮਜ਼ੋਰੀ ਫੀਲ ਹੋਏਗੀ, ਤੁਹਾਨੂੰ ਪਤਾ ਲੱਗ ਜਾਏਗਾ। ਪਰ ਮਨ ਕਿਹਨਾਂ ਵਿਚਾਰਾਂ ਨੂੰ ਜ਼ਿਆਦਾ ਲੈ ਰਿਹਾ ਹੈ ਔਰ ਉਹਦੇ ਨਾਲ ਤੁਹਾਨੂੰ ਕੀ ਲੋਸ ਹੋ ਰਿਹਾ ਹੈ, ਸਾਨੂੰ ਪਤਾ ਲੱਗ ਗਿਆ BP ਹੈ, ਅਸੀਂ ਨਮਕ ਨਹੀਂ ਖਾਣਾ। ਸਾਨੂੰ ਪਤਾ ਲੱਗ ਗਿਆ ਕਿ ਸਾਨੂੰ ਹੰਕਾਰ ਨਾਲ ਪ੍ਰੋਬਲਮ ਹੋ ਰਹੀ ਹੈ, ਪਰ ਸਾਡੇ ਕੋਲ ਉਹਦੇ ਮੁਤਾਬਕ ਕੋਈ ਠੋਸ ਐਕਸਰਸਾਈਜ਼ ਨਹੀਂ, ਕੋਈ ਠੋਸ ਐਸੀ ਚੀਜ਼ ਨਹੀਂ ਜਿਹਦੇ ਨਾਲ ਅਸੀਂ ਨਾਪਿਆ ਹੋਵੇ ਵੀ ਮੇਰਾ ਹੰਕਾਰ ਇਸ ਲੈਵਲ 'ਚ ਹੈ। ਬਹੁਤ ਤਰ੍ਹਾਂ ਦੀਆਂ ਐਕਸਰਸਾਈਜ਼ ਨੇ। ਹੰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਚੀਜ਼ ਕੰਮ ਆਉਂਦੀ ਹੈ, ਤੁਸੀਂ ਸਵੇਰੇ ਉੱਠ ਕੇ ਸਿਰਫ ਇੰਨਾ ਕੰਮ ਕਰਨਾ ਹੈ ਵੀ ਰਾਤ ਨੂੰ ਸੌਣ ਤੱਕ ਮੈਂ ਕੋਸ਼ਿਸ਼ ਕਰਾਂਗਾ ਮੇਰੇ ਕਰਕੇ ਕਿਸੇ ਦਾ ਦਿਲ ਨਾ ਦੁਖੇ। ਰਾਤ ਨੂੰ ਠੰਡੇ ਪਾਣੀ 'ਚ ਸੌਣ ਤੋਂ ਪਹਿਲੇ ਥੋੜ੍ਹੀ ਦੇਰ ਪੈਰ ਰੱਖਣੇ ਆ। ਕੋਸ਼ਿਸ਼ ਕਰਨੀ ਹੈ ਦਿਨ 'ਚ ਤਿੰਨ ਵਾਰ ਸਿਰ ਵਾਹਣਾ। ਹੋਰ ਐਸੀ ਕਿਸਮ ਦੀ ਵਿਚਾਰਧਾਰਾ, ਇਸ ਕਿਸਮ ਦੇ ਮਿਊਜ਼ਿਕ ਹੈ, ਇਸ ਕਿਸਮ ਦੇ ਆਸਣ ਹੈ, ਇਸ ਕਿਸਮ ਦੇ ਮੰਤਰ ਹੈ, ਜਿਨ੍ਹਾਂ ਤੋਂ ਮਦਦ ਲਈ ਜਾ ਸਕਦੀ ਹੈ। ਪਰ ਉਸ ਤੋਂ ਪਹਿਲੇ ਹੈ ਜੇ ਤੁਸੀਂ 3 ਮਹੀਨੇ ਲਿਖਿਆ ਹੋਏਗਾ, ਤੁਹਾਨੂੰ ਉਹਦੀ ਸਹੀ ਸਹੀ ਜਾਣਕਾਰੀ ਹੋਏਗੀ, ਪਹਿਲੇ ਪੰਜਾਂ ਦੇ ਵਿੱਚ ਕਿਹੜੀ ਚੀਜ਼ ਸਭ ਤੋਂ ਵੱਧ ਹੈ ਜਿਹਨੂੰ ਮੈਂ ਕੰਟਰੋਲ ਕਰਨਾ, ਕਿਉਂਕਿ ਹੁਣ ਤੁਹਾਨੂੰ ਸਿਰਫ ਅੰਦਾਜ਼ਾ ਹੈ, ਫਿਰ ਤੁਹਾਨੂੰ ਪ੍ਰਤੱਖ ਪਤਾ ਹੋਏਗਾ। ਕੁਛ ਚੀਜ਼ਾਂ ਸਾਡੇ ਅਨੁਭਵ 'ਚ ਜਿੰਨੀ ਦੇਰ ਤੱਕ ਪੂਰੀ ਤਰ੍ਹਾਂ ਆਉਂਦੀਆਂ ਨਹੀਂ, ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਉਹ ਚੀਜ਼ ਠੀਕ ਨਹੀਂ ਕਰ ਪਾਵਾਂਗੇ। ਹੁਣ ਸਾਨੂੰ ਇਸ ਤੋਂ ਵੀ ਹੋਰ ਹਜ਼ਾਰਾਂ ਤਰ੍ਹਾਂ ਦੀਆਂ ਹੰਕਾਰ ਦੀਆਂ ਐਕਸਰਸਾਈਜ਼ ਨੇ। ਤੁਹਾਡਾ ਲੈਵਲ ਬੜਾ ਜ਼ਿਆਦਾ ਹਾਈ ਹੋਵੇ ਔਰ ਐਕਸਰਸਾਈਜ਼ ਤੁਸੀਂ ਬੜੀ ਨੋਰਮਲ ਕਰ ਰਹੇ ਹੋ, ਉਹਦੇ ਨਾਲ ਕੋਈ ਜ਼ਿਆਦਾ ਫਾਇਦਾ ਹੋਣਾ ਨਹੀਂ। ਜਾਂ ਜਿਹੜੇ ਪਰਹੇਜ਼ ਹੈ, ਤੁਸੀਂ ਦਵਾਈ ਬੜੀ ਜ਼ਿਆਦਾ ਸਟਰੋਂਗ ਖਾ ਰਹੇ ਹੋ, ਸ਼ੂਗਰ ਦੀ ਬੜੀ ਮਤਲਬ ਹਾਈ ਕੋਈ ਡੋਜ਼ ਲੈ ਰਹੇ ਹੋ ਤੁਸੀਂ ਉਹਨੂੰ ਠੀਕ ਕਰਨ ਵਾਸਤੇ, ਪਰ ਉਹਦੇ ਨਾਲ ਹੀ ਤੁਸੀਂ ਉਨਾ ਜ਼ਿਆਦਾ ਮਿੱਠਾ ਖਾ ਰਹੇ ਹੋ, ਤੇ ਉਹ ਠੀਕ ਨਹੀਂ ਹੋਏਗੀ। ਐਸੇ ਤਰ੍ਹਾਂ ਕੋਈ ਤੁਹਾਨੂੰ ਦੱਸੇਗਾ, ਕੋਈ ਦੂਸਰਾ ਬੰਦਾ ਤੁਹਾਨੂੰ ਦੱਸੇਗਾ, ਮੈਂ ਕਹਿੰਦਾ ਇਹ ਬੜਾ ਆਸਾਨ ਹੈ। ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋ, ਤੁਹਾਡਾ ਕੋਈ ਵੀ ਧਰਮ ਹੈ, ਤੁਸੀਂ ਇਹਨੂੰ ਜਾਣ ਸਕਦੇ ਹੋ, ਕਰ ਸਕਦੇ ਹੋ। ਇਹ 1 ਸਾਲ ਦਾ ਕੋਰਸ ਹੈ। ਮੈਂ ਇਹ ਤੇ ਨਹੀਂ ਕਹਿੰਦਾ ਕਿ ਪਰਮਾਤਮਾ ਦਾ ਪਤਾ ਲੱਗ ਜਾਂਦਾ, ਪਰ ਮੈਂ ਕੌਣ ਆ ਔਰ ਮੈਂ ਆਪਣੇ ਅੰਦਰ ਕਿੱਥੋਂ ਸਾਰਾ ਕੁਝ ਹੈਂਡਲ ਕਰਦਾ ਹਾਂ, ਜਾਂ ਜਿਹੜੀ ਆਤਮਾ ਬਾਰੇ ਗੱਲ ਹੁੰਦੀ ਆ, ਜਾਂ ਮੈਨੂੰ ਕੁਛ ਅਨੁਭਵ ਹੁੰਦੇ ਆ, ਉਹ ਮੈਂ ਕਿਸੇ ਤੋਂ ਪੁੱਛਣ ਨਹੀਂ ਜਾਂਦਾ।
ਪਰ ਜੇ ਇਮਾਨਦਾਰੀ ਨਾਲ ਤੁਸੀਂ ਇਹਨੂੰ ਕਰੋਗੇ, ਔਰ ਅਸੀਂ ਇਹ 3-3 ਮਹੀਨੇ ਦੇ ਚਾਰ ਕੋਰਸ ਲਗਾਤਾਰ ਕਰ ਪਾਏ, ਸਾਡਾ ਸਾਥ ਬਣਿਆ ਰਿਹਾ, ਤੇ ਮੈਨੂੰ ਲੱਗਦਾ ਜ਼ਿੰਦਗੀ 'ਚ ਇਸ ਤੋਂ ਵੱਡੀ ਕ੍ਰਾਂਤੀ ਤੁਸੀਂ ਕਿਤੇ ਹੋਰ ਫੀਲ ਨਹੀਂ ਕਰੋਗੇ। ਹੰਕਾਰ ਦੀਆਂ, ਕਾਮ ਦੀਆਂ, ਲੋਭ ਦੀਆਂ, ਮੋਹ ਦੀਆਂ ਬੜੀ ਤਰ੍ਹਾਂ ਦੀਆਂ ਵਿਧੀਆਂ ਨੇ, ਬੜੀ ਤਰ੍ਹਾਂ ਦੇ ਉਪਵਾਸ ਨੇ, ਪਰਹੇਜ਼ ਨੇ, ਬੜੀ ਤਰ੍ਹਾਂ ਦੀਆਂ ਐਸੀਆਂ ਐਨਰਜੀਆਂ ਨੇ ਇਹਨਾਂ ਨੂੰ ਠੀਕ ਕਰਨ 'ਚ ਅਸੀਂ ਉਹਨਾਂ ਨੂੰ ਵਰਤ ਸਕਦੇ ਹਾਂ। ਪਰ ਜੇ ਸਾਨੂੰ ਪਤਾ ਹੀ ਨਹੀਂ ਹੈਗਾ, ਹੁਣ ਇੱਕ ਮੋਹ ਨਾਲ ਜਿਹੜਾ ਬੰਦਾ ਅਪਾਹਿਜ ਹੈ, ਜਿਹਦੀ ਮਾਨਸਿਕਤਾ ਕਾਫੀ ਖਰਾਬ ਹੈ, ਉਹਦੇ ਨਾਲ ਉਹਦੇ ਸਰੀਰ 'ਚ ਵੀ ਖੁਸ਼ਕੀ ਵੱਧ ਜਾਂਦੀ ਆ। ਉਹ ਜਦੋਂ ਕਿਤੇ ਮੰਤਰ ਜਪ ਜ਼ਿਆਦਾ ਕਰ ਲੇਗਾ, ਉਹਨੂੰ ਇਹ ਆਵਾਜ਼ਾਂ ਆਉਣੀਆਂ ਸਟਾਰਟ ਹੋ ਜਾਣਗੀਆਂ, ਕੰਨਾਂ 'ਚ ਆਵਾਜ਼ਾਂ ਆਉਣਗੀਆਂ। ਔਰ ਕਾਮ ਦਾ ਕਦੇ ਵੀ ਜੇ ਲੈਵਲ ਵੱਧ ਜਾਂਦਾ ਤੇ ਉਹ ਇੱਕ ਐਸੀ ਐਨਰਜੀ ਹੈ ਜਿਹੜੀ ਸਾਡੀ ਮੂਲ ਐਨਰਜੀ ਹੈ, ਉਹਦੇ ਨਾਲ ਕਈ ਵਾਰ ਤੇ ਇਸ ਤਰ੍ਹਾਂ ਹੁੰਦਾ ਕਿ ਮਤਲਬ ਕਿਤੇ ਲਾਈਟ ਜ਼ਿਆਦਾ ਆ ਗਈ, ਕਿਤੇ ਇੰਟਿਊਸ਼ਨ ਹੋ ਗਈ ਔਰ ਕਿਤੇ ਬਿਲਕੁਲ ਡਲ ਹੋ ਗਿਆ, ਮਤਲਬ ਉਹਦੇ ਨਾਲ ਹੋਰ ਕਿਸਮ ਦੀ ਕੰਡੀਸ਼ਨ ਹੁੰਦੀ ਹੈ। ਹਰ ਚੀਜ਼ ਇਹ 3 ਮਹੀਨੇ ਬਾਅਦ ਅਸੀਂ ਬੜੀ ਆਸਾਨੀ ਨਾਲ ਮਾਪ ਸਕਦੇ ਹਾਂ ਔਰ ਉਹਦਾ ਹੱਲ ਹੈ। ਔਰ ਉਹਦੇ ਹਿਸਾਬ ਨਾਲ ਤੁਸੀਂ ਕਿਸ ਤਰ੍ਹਾਂ ਦਾ meditation ਕਰਨਾ ਹੈ, ਤੁਹਾਨੂੰ ਇਹ ਚੀਜ਼ਾਂ 6-7 ਮਹੀਨੇ 'ਚ ਖੁਦ ਸਮਝ ਆਉਣਗੀਆਂ। ਕਿਉਂਕਿ ਉਧਾਰ ਦੇ ਗਿਆਨ ਨੇ ਔਰ ਕਿਸੇ ਦੀ ਸਿਹਤ ਨੇ ਤੁਹਾਡੇ ਕੰਮ ਨਹੀਂ ਆਉਣਾ। ਕੋਈ ਦੂਸਰਾ ਐਕਸਰਸਾਈਜ਼ ਕਰਦਾ ਹੈ ਔਰ ਤੁਹਾਡੀ ਸਿਹਤ ਬਣ ਜਾਏਗੀ, ਇਹ ਸੰਭਵ ਨਹੀਂ ਹੈ। ਤੁਹਾਡੇ ਗਿਆਨ ਨੇ ਤੁਹਾਡਾ ਅਨੁਭਵ ਬਣਨਾ, ਤੁਹਾਡੇ ਇੱਕ ਐਸੇ ਅਨੁਭਵ ਨੇ ਜਿੱਥੋਂ ਸੁੱਖ ਔਰ ਦੁੱਖ ਦੋਨੋਂ ਦਿਖਦੇ ਆ। ਇੱਕ ਸੈਂਟਰ ਸਾਡੀ ਜ਼ਿੰਦਗੀ ਦਾ ਹੈ ਜਿੱਥੋਂ ਇਹ ਸਰੀਰ ਐਨਰਜੀ ਹਾਸਲ ਕਰਦਾ। ਬੜੀ ਤਰ੍ਹਾਂ ਦੀਆਂ ਮੈਂ ਐਸੀਆਂ ਵਿਧੀਆਂ ਸੁਣਦਾ ਹਾਂ, ਮੈਨੂੰ ਕਈ ਮਿੱਤਰ ਪੁੱਛਦੇ ਆ ਵੀ ਐਨੇ ਸਾਹ ਲੈਣ ਨਾਲ, ਇਸ ਤਰ੍ਹਾਂ ਕਰਨ ਨਾਲ ਇਸ ਤਰ੍ਹਾਂ ਹੋ ਜਾਂਦਾ। ਜੇ ਕਿਤੇ ਤੁਹਾਡਾ ਕ੍ਰੋਧ ਵੱਧਦਾ, ਔਰ ਤੁਸੀਂ ਸਾਹ 'ਤੇ ਅਭਿਆਸ ਕਰਦੇ ਹੋ। ਸਭ ਤੋਂ ਵੱਧ ਸਾਹ ਨੂੰ ਸਭ ਤੋਂ ਜ਼ਿਆਦਾ ਡਿਸਟਰਬ ਕ੍ਰੋਧ ਕਰਦਾ, ਔਰ ਤੁਸੀਂ ਸਾਹ ਦਾ ਕੋਈ ਅਭਿਆਸ ਕਰ ਰਹੇ ਹੋ, ਉਹ ਬੜਾ ਖਤਰਨਾਕ ਹੈ ਮੇਰੇ ਖਿਆਲ ਨਾਲ ਉਹਨੂੰ ਲੰਬਾ ਸਮਾਂ ਕਰਨਾ, ਕਿਉਂਕਿ ਉਹਨੂੰ ਕਰਨ ਵਾਸਤੇ ਤੁਹਾਨੂੰ ਕ੍ਰੋਧ ਨੂੰ ਪਹਿਲੇ ਥੋੜ੍ਹਾ ਲੇਵਲ 'ਚ ਲਿਆਉਣਾ ਪਏਗਾ, ਸਹੀ ਕਰਨਾ ਪਏਗਾ। ਜਿਹੜੀ ਚੀਜ਼ ਤੁਹਾਡੇ 'ਚ ਵੱਧ ਹੈ, ਧਿਆਨ ਰੱਖਿਓ, ਤੁਹਾਡੀ ਤਾਕਤ ਵੀ ਹੈ। ਜਦੋਂ ਤੁਸੀਂ ਉਹਨੂੰ ਸਮ ਕਰਦੇ ਹੋ ਅਤੇ ਉਹਦੇ ਰਿਲੇਟਿਡ ਕੋਈ ਤੁਸੀਂ meditation, ਕੋਈ ਜਪ, ਕੋਈ ਮੰਤਰ ਕਰਦੇ ਹੋ, ਅਤੇ ਉਹ ਤੁਹਾਡੇ ਔਰੇ ਦੀ ਬਰਾਈਟਨੈਸ, ਤੁਹਾਡੇ ਔਰੇ ਦੀ ਜਿਹੜੀ ਦਿੱਖ ਹੈ, ਉਹਨੂੰ ਤਾਂ ਆਕਰਸ਼ਿਤ ਬਣਾਉਂਦਾ ਹੀ ਹੈ। ਉਹ ਤੁਹਾਡੇ ਅੰਦਰ ਬੜੇ ਵੱਡੇ ਅਨੁਭਵ ਲੈ ਕੇ ਆਉਂਦਾ, ਉਸ ਜਗ੍ਹਾ ਤੱਕ, ਉਸ ਸੈਂਟਰ ਤੱਕ ਜਾਣ 'ਚ ਮਦਦ ਕਰਦਾ ਜਿੱਥੇ ਦੀ ਸਾਰੇ ਧਰਮ ਗੱਲ ਕਰਦੇ ਆ। ਜਿਸ ਸੈਂਟਰ 'ਤੇ ਖੜ੍ਹ ਕੇ ਦੁੱਖ ਔਰ ਸੁੱਖ, ਮੈਂ ਨਹੀਂ ਕਹਿੰਦਾ ਅਸਰ ਨਹੀਂ ਕਰਦਾ, ਸਰੀਰ ਜੇ ਮਾਸ ਦਾ ਬਣਿਆ ਜਿਵੇਂ ਬਾਕੀਆਂ ਦਾ ਬਣਿਆ, ਉੱਥੇ ਕਿਸੇ ਨੂੰ ਵੀ ਸੂਈ ਮਾਰੋਗੇ ਉਹ ਦਰਦ ਉਨਾ ਹੀ ਹੁੰਦਾ, ਉਹ ਸਾਰਾ ਕੁਛ ਇਸ ਤਰ੍ਹਾਂ ਹੀ ਹੁੰਦਾ, ਪਰ ਉਹਦਾ ਅਸਰ ਬਹੁਤ ਘੱਟ ਜਾਂਦਾ ਜਿੱਦਾਂ ਜਿੱਦਾਂ ਤੁਸੀਂ ਗਹਿਰੇ ਹੁੰਦੇ ਜਾਓਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਅਨੁਭਵ ਦੀ ਗਹਿਰਾਈ ਵੱਧਦੀ ਜਾਏਗੀ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਗੀ, ਤੁਸੀਂ ਖੁਦ ਫੀਲ ਕਰ ਸਕਦੇ ਹੋ ਉਸ ਚੀਜ਼ ਨੂੰ ਕਿ ਉਹਨਾਂ ਦਾ ਪ੍ਰਭਾਵ ਬੜਾ ਜ਼ਿਆਦਾ ਘਟਣ ਲੱਗ ਜਾਏਗਾ। ਔਰ ਮੇਰੇ ਖਿਆਲ ਨਾਲ ਉਹ ਅਸਲੀ ਧਾਰਮਿਕਤਾ ਵੀ ਹੈ, ਔਰ ਮਨੁੱਖ ਦਾ ਜਿਹੜਾ ਜਿਸ ਸੈਂਟਰ 'ਤੇ ਉਹ ਖੜ੍ਹਾ, ਇੱਕ ਜਗ੍ਹਾ ਨੀਚੇ ਜਾਨਵਰ ਹੋ ਸਕਦਾ ਔਰ ਇੱਕ ਜਗ੍ਹਾ ਉੱਪਰ ਦੇਵਤਾ ਹੋ ਸਕਦਾ, ਉਹਦੇ ਵੱਲ ਤੁਰਨ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਕਰਕੇ ਇਹ ਕੋਈ ਜ਼ਿਆਦਾ ਟਾਈਮ ਨਹੀਂ ਮੰਗਦੀ, ਸਿਰਫ ਤੁਹਾਡੇ 5 ਮਿੰਟ ਲੱਗਦੇ ਨੇ। ਜੇ ਇਸ ਚੀਜ਼ ਨੂੰ ਅਸੀਂ ਜਾਣ ਲਿਆ ਤੇ ਅਸੀਂ ਆਪਣਾ ਫਾਇਦਾ ਤਾਂ ਕਰਾਂਗੇ, ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਦੋਸਤਾਂ ਨੂੰ ਇੱਕ ਐਸਾ ਸਰਮਾਇਆ ਦੇ ਜਾਂਗੇ, ਇੱਕ ਐਸੀ ਤਾਕਤ ਫੜਾ ਜਾਂਗੇ ਜਿਹੜੀ ਉਹਨਾਂ ਦੀ ਜ਼ਿੰਦਗੀ 'ਚ ਵੀ ਬੜੀ ਵੱਡੀ ਕ੍ਰਾਂਤੀ ਦਾ ਕਾਰਨ ਹੋਏਗੀ। ਇਹ ਪਤਾ ਉਦੋਂ ਹੀ ਲੱਗੇਗਾ ਜਦੋਂ ਤੁਸੀਂ ਖੁਦ ਲਿਖੋਗੇ। ਇਹ 3 ਮਹੀਨੇ ਲਿਖਣ ਤੋਂ ਬਾਅਦ ਉਹ ਚੰਨ ਦੀਆਂ ਡੇਟਾਂ ਦੇ ਨਾਲ ਬੜੇ ਤਾਰਕਿਕ ਢੰਗ ਦੇ ਨਾਲ ਦੱਸਿਆ ਜਾ ਸਕਦਾ ਕਿਹੜੀ ਚੀਜ਼।